ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਦਿਖਾਉਂਦੇ ਆ ਭਰਾ ਮੇਰੋ ਆਪਣੇ ਗਵਾਂਢੀ ਦਾ ਟਰੈਕਟਰ। ਤੇ ਮਿੱਟੀ ਢੋਈ ਜਾਂਦਾ ਬਾਈ, ਮੀਂਹ ਪੈ ਗਿਆ ਸੀ ਬਾਹਲਾ ਤੇ ਬਾਈ ਕਹਿੰਦਾ ਕੰਧ ਜੀ ਬਹਿ ਗਈ ਇੱਕ ਪਾਸਿਓਂ, ਤੇ ਬਾਈ ਨੇ ਆਹ ਟਰੈਕਟਰ ਭਰਾ ਮੇਰੋ ਸੇਲ ਕਰਨਾ ਸਵਰਾਜ। ਆਹ ਦੇਖ ਲਓ, ਚਾਰ ਚੁਫੇਰੇ ਤੁਹਾਨੂੰ ਦਿਖਾ ਦਿੰਦੇ ਘੁੰਮ ਕੇ। ਟਾਇਰਾਂ ਟੂਰਾਂ ਦਾ ਬਹੁਤ ਵਧੀਆ ਟਰੈਕਟਰ ਆ, ਘੈਂਟ ਟਰੈਕਟਰ ਆ। ਆਪਣਾ ਗਵਾਂਢੀ ਬੰਦਾ, ਜ਼ਿੰਮੇਵਾਰੀ ਵਾਲਾ ਟਰੈਕਟਰ ਆ ਭਰਾ ਮੇਰੇ। ਡਿੱਕ ਡੁੱਕ ਲੱਗਿਆ ਹੋਇਆ ਸਾਰਾ ਕੁਝ ਤੁਹਾਨੂੰ ਐਵੇਂ ਐਵੇਂ ਜ਼ਿਕਰ ਹੀ ਦੇਵਾਂਗੇ ਡਿੱਕ ਡੁੱਕ ਵਿੱਚ ਹੀ।
ਐਵੇਂ ਜਿੱਥੇ ਦੇ ਮੈਂ ਬਈ। ਹਾਂ, ਵਿੱਚ।
ਤੂੰ ਹੋਰ ਲਵਾ ਲੇਗਾ ਫਿਰ ਲਿਆਏਗਾ ਜਿਹੜਾ।
ਹੋਰ ਲੋ ਨਾ ਮੈਂ।
ਤੇ ਬਾਈ ਕਹਿੰਦਾ ਵਿੱਚ ਹੀ ਦੇ ਦਾਂਗੇ ਯਾਰ ਡਿੱਕ ਡੁੱਕ। ਤੇ ਆ ਦੇਖ ਲਓ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਕਿਹੜਾ ਮਾਡਲ ਆ ਇਹ?
11।
11 ਮਾਡਲ ਆ?
11 ਮਾਡਲ, ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ। 11 ਮਾਡਲ ਆ ਭਰਾ ਮੇਰੇ, ਹਰਿਆਣਾ ਨੰਬਰ ਆ। ਪਾਵਰ ਸਟੀਅਰਿੰਗ ਦੇਖੋ ਯਾਰ, ਕੋਕਾ ਪੀਸ ਟਰੈਕਟਰ ਆ ਯਾਰ।
ਡਿਸਟ੍ਰੀਬਿਊਟਰ ਵੀ ਲੱਗਿਆ।
ਡਿਸਟ੍ਰੀਬਿਊਟਰ ਵੀ ਲੱਗਿਆ, ਹਾਂ ਦਿਖਾਤਾ ਆਪਾਂ। ਤੇ ਜਮਾ ਕੋਕਾ ਪੀਸ ਹੀ ਆ ਭਰਾ ਮੇਰੇ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਤੇ ਬੈਂਪਰ ਬੂੰਪਰ ਲੱਗਿਆ, ਕਿਸੇ ਪਾਸੇ ਵੀ ਨਾ ਟਰੈਕਟਰ ਦੇ ਝਰੀਟ ਵੀ ਨਹੀਂ ਲੱਗੀ। ਪੂਰਾ ਘੈਂਟ ਟਰੈਕਟਰ ਆ ਭਰਾ ਮੇਰਾ। ਦੇਖੋ, ਘੈਂਟ ਗੱਲਬਾਤ ਆ, ਪੂਰਾ ਸੋਹਣਾ ਟਰੈਕਟਰ ਹੈ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿੱਤਾ ਦਿਖਾ, ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਆ ਦੇਖੋ, ਦੂਰੋਂ ਦਿਖਾਉਣਾ ਤੁਹਾਨੂੰ। ਟਾਇਰਾਂ ਟੂਰਾਂ ਦੇਖ ਲਓ, ਜਮਾ ਕੋਕਾ ਪੀਸ ਹੀ ਆ ਯਾਰ। ਬਹੁਤ ਸੋਹਣਾ ਟਰੈਕਟਰ ਆ ਤੇ ਆਪਣੇ ਕੋਲੇ ਹੀ ਚੱਲਦਾ ਰਿਹਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਬਾਈ ਕਹਿੰਦਾ, ਕਿਸੇ ਪਾਸੋਂ ਵੀ ਕਹਿੰਦਾ ਤਬਕਾ ਨਹੀਂ ਛੱਡਦਾ ਟਰੈਕਟਰ। ਸੁੱਕਾ ਟਰੈਕਟਰ ਪਿਆ ਭਰਾ ਮੇਰੇ।
ਜਮਾਂ ਬਾਹ ਕੇ ਲੈ ਜਾਣ।
ਹਾਂ, ਬਾਹ ਕੇ ਲੈ ਜੀ ਭਾਵੇਂ।
ਬਾਹ ਕੇ ਲੈ ਜਾਓ, ਬੇਫਿਕਰ ਹੋ ਕੇ।
ਠੀਕ ਆ, ਠੀਕ ਆ। ਤੇ ਬਾਈ ਕਹਿੰਦਾ ਬਾਹ ਕੇ ਲੈ ਜਾਓ ਯਾਰ।
ਸ਼ੋਅ ਤਾਂ ਹੁਣੀ ਚੜਾਈ ਹੈ, ਲਾਹੀ ਪਈ ਸ਼ੋ।
ਅੱਛਾ ਅੱਛਾ ਅੱਛਾ, ਲਾਹੀ ਪਈ ਸੀਗੀ, ਲਾਹੀ ਹੋਈ ਸੀ ਬਾਈ ਕਹਿੰਦਾ, ਸੋ ਲਾਤੀ ਸੀ ਮੈਂ।
ਲਾਹੀ ਸ਼ੋ। 71 ਪਹਿਲਾ ਮਾਲਕ ਦਾ, ਫਸਟ ਪਾਰਟੀ ਟਰੈਕਟਰ, NOC ਮਿਲੂਗੀ।
ਹੈਂ, NOC ਮਿਲ ਜੂਗੀ।
ਹਾਂ, ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ ਨਾ? NOC ਮਿਲ ਜੂ ਭਰਾ ਮੇਰੇ, ਬਾਈ ਕਹਿੰਦਾ ਹਰਿਆਣਾ ਨੰਬਰ ਆ। ਬਹੁਤ ਸੋਹਣਾ ਟਰੈਕਟਰ ਆ ਯਾਰ, ਤੁਸੀਂ ਦੇਖੀ ਜਾਓਗੇ ਇਹਦੇ ਆਖਣ ਨੂੰ।
ਆਹ ਦੇਖੋ ਬਾਈ, ਵਿੱਚੋਂ ਜਮਾ ਹੀ ਪਿਆ ਜਮਾਂ ਅੰਦਰ।
ਹਾਂ, ਵਿੱਚੋਂ ਦਿਖਾ ਕਰਾਂ। ਹਾਂ, ਆਹ ਦੇਖੋ ਯਾਰ, ਜਮਾ ਸੁੱਕਾ ਪਿਆ ਹਨਾ, ਕੋਕਾ ਪੀਸ ਹੀ ਆ।
ਕਿਸੇ ਪਾਸੇ ਕਮੀ ਨਹੀਂ ਜਮਾ।
ਹਾਂ, ਝਰੀਟ ਵੀ ਨਹੀਂ ਲੱਗੀ। ਕਿਰਲੋਸਕਰ ਇਹ, ਕਿਰਲੋਸਕਰ ਇੰਜਣ ਆ ਭਰਾ ਮੇਰੇ। ਤੇ ਬਹੁਤ ਸੋਹਣਾ ਟਰੈਕਟਰ ਆ, ਘੈਂਟ ਟਰੈਕਟਰ ਆ, ਪਾਵਰ ਸਟੀਅਰਿੰਗ ਆ। ਤੇ ਆਹ ਪੱਤੀ ਜਿਹੀ ਕਿਵੇਂ ਲਾਈ ਹੈ ਕਿ ਰੈਲਾ ਹੋ ਜਾਂਦਾ ਕਲੱਚ?
ਇਹ ਰੈਲੇ ਹੁਣ ਤੋਂ ਆ।
ਆ ਰੈਲਾ ਹੋ ਜਾਂਦਾ, ਮਾੜੀ ਵਧਾ ਦੀ ਹੈ ਨਾ।
ਹਾਂ ਹਾਂ, ਵਧਾਤੀ।
ਹਾਂ, ਕਲੱਚ ਇਹਦੇ ਨਾਲ ਭਰਾ ਮੇਰੇ ਰੈਲਾ ਹੋ ਜਾਂਦਾ ਥੋੜਾ ਜਿਹਾ। ਤੇ ਕੀ ਡਿਮਾਂਡ ਮੁੰਡਾ ਦੀ?
ਡਿਮਾਂਡ ਬਈ ਲੈਣ ਦੇਣ ਹੈ 3,60,000 ਰੁਪਇਆ।
3,60,000 ਦਾ ਛੱਡਾਂਗੇ।
ਹਾਂ, ਛੱਡਾਂਗੇ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਉਹਨੂੰ 5000 ਛੋੜ।
ਅੱਛਾ, 5000 ਛੋੜ ਹੋਰ ਕਰ ਦਾਂਗੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ। ਤੇ ਆਹ ਦੇਖ ਲਓ ਭਰਾ ਮੇਰੇ, ਬਾਈ ਕਹਿੰਦਾ 3,60,000 ਰੁਪਇਆ ਲਵਾਂਗੇ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਭਰਾ ਮੇਰੋ ਉਹਨੂੰ 5000 ਬਾਈ ਕਹਿੰਦਾ ਛੋੜ ਕਰ ਦਾਂਗੇ। ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਤਾ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ?
ਸਭ ਕੁਝ ਸਭ ਕੁਝ ਮਿਲੂ। ਸਭ ਕੁਝ ਨਾਲ ਜਮਾ।
ਤੇ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆ?
ਜ਼ਿੰਮੇਵਾਰੀ ਫੁੱਲ ਜਮਾ।
ਅੱਛਾ, ਤੇ ਲੋਨ ਲੂਨ ਹੋ ਜੂਗਾ ਤੇ ਲੋਨ?
ਹਾਂ, ਲੋਨ ਵੀ ਹੋ ਜੂ।
ਹੋ ਜੂਗਾ।
ਹਾਂ।
ਤੇ ਜੇ ਬਾਈ ਤੁਸੀਂ ਲੋਨ ਕਰਾਉਣਾ ਤਾਂ ਲੋਨ ਵੀ ਕਰਾ ਸਕਦੇ ਹੋ। ਤੇ ਬਾਈ ਕਹਿੰਦਾ ਤੇ ਬਹੁਤ ਸੋਹਣਾ ਟਰੈਕਟਰ ਆ ਤੇ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਨੰਬਰ, ਤੇ ਬਾਈ ਨੂੰ ਫੋਨ ਕਰਕੇ ਭਰਾ ਮੇਰੇ ਆਪਣੇ ਪਿੰਡ ਮਿਰਜ਼ਿਆਣੇ ਕਦੋਂ ਮਰਜ਼ੀ ਆ ਜਿਓ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ। ਓਕੇ ਭਰਾ, ਧੰਨਵਾਦ।